ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਬਈ ਤੁਸੀਂ ਦੇਖ ਰਹੇ ਹੋ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਸੀਂ ਦੇਖ ਰਹੇ ਹੋ ਟਰੈਕਟਰ ਮੰਡੀ ਚੈਨਲ ਆ, ਤੁਹਾਡਾ ਆਪਦਾ ਹੀ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੋਲੇ ਜਿਹੜੀਆਂ ਮਸ਼ੀਨਰੀਆਂ ਪਹੁੰਚੀਆਂ ਉਹਨਾਂ ਦੀ। ਆਪਣੇ ਕੋਲੇ ਪਹਿਲੀ ਗੱਡੀ ਡਿਜ਼ਾਇਰ ਮਾਲਕ ਨੇ ਭੇਜੀ ਹੈ, 2019 ਮਾਡਲ ਹੈ, ਫਾਸਟ ਓਨਰ ਹੈ ਜੀ, ਬਿਲਕੁਲ ਨਵੀਂ ਸਾਫ ਕੰਡੀਸ਼ਨ ਦੀ, ਸ਼ੋਰੂਮ ਕੰਡੀਸ਼ਨ, 5,65,000 ਰੁਪਿਆ ਡਿਮਾਂਡ ਹੈ ਇਸ ਗੱਡੀ ਦੀ। ਤੇ ਗੱਡੀ ਖੜੀ ਆ ਬਈ ਆਹ ਕਪੂਰਥਲੇ ਏਰੀਆ 'ਚ, 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਮਾਲਕ ਨੇ ਸ਼ੌਂਕ ਨਾਲ ਵਧੀਆ ਰੱਖੀ ਹੋਈ ਆ। ਚਾਰੇ ਪਾਸੋਂ ਫੋਟੋਆਂ ਬਹੁਤ ਸੋਹਣੀਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਗੱਡੀ ਇੱਕ ਨੰਬਰ ਹੈ ਜੀ, 565 ਡਿਮਾਂਡ ਆ, ਲੈਸ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ 87 278 ਤੇ 65 910 ਆਹ ਮਾਲਕ ਦਾ ਨੰਬਰ ਹੈਗਾ। ਆਹ ਗੱਡੀ ਤੁਸੀਂ ਦੇਖ ਹੀ ਲਈ ਡਿਜ਼ਾਇਰ। ਤੇ ਆਪਣੇ ਚੈਨਲ ਦਾ ਵੀ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕੋਠੀ ਦੀ, ਮਕਾਨ ਦੀ, ਘਰ ਦੀ, ਕਿਸੇ ਵੀ ਗੱਡੀ ਦੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਤੇ ਆਪਾਂ ਫਰੀ ਦੇ ਵਿੱਚ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਗੈਰਾ ਕੁਝ ਨਹੀਂ ਹੁੰਦਾ ਜੀ, ਬਸ ਭੇਜੋ ਇੱਕ ਵੀਡੀਓ ਤੇ ਐਡ ਆਪਾਂ ਲਗਾ ਦੇਵਾਂਗੇ। ਹੁਣ ਆਪਾਂ ਸੈਕਿੰਡ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲੇ ਸਵਿਫਟ LXI petrol version ਗੱਡੀ ਪਹੁੰਚੀ ਹੈ, 2020 ਮਾਡਲ ਹੈ ਤੇ ਕੰਡੀਸ਼ਨ ਆਲ ਓਕੇ ਹੈ ਜੀ। 5,95,000 ਡਿਮਾਂਡ ਹੈਗੀ ਤੇ ਮਾਲਕ ਦਾ ਏਰੀਆ ਸਮਾਣਾ ਤੇ 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਗੱਡੀ ਜਮਾ ਨਵੀਂ ਹੈ ਜੀ, 2020 ਮਾਡਲ ਹੈ, ਜਮਾ ਨਵੀਂ ਗੱਡੀ ਹੈ, ਸਮਾਣੇ ਖੜੀ ਹੈ ਤੇ ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਏ ਨੇ ਟਾਇਰ, ਤੇ ਚਲਾਈ ਵੀ ਮਾਲਕ ਨੇ ਘੱਟ ਹੀ ਹੋਈ ਹੈ, ਕੋਈ ਜ਼ਿਆਦਾ ਨਹੀਂ ਚੱਲੀ ਹੋਈ। ਬਾਕੀ ਤੁਹਾਡੇ ਸਾਹਮਣੇ ਆ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਸੀਂ ਜਿਵੇਂ ਕਿ ਦੇਖ ਰਹੇ ਹੋ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆ 85690 38304। ਤੀਸਰੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਸਕੋਰਪੀਓ ਮਾਲਕ ਨੇ ਭੇਜੀ ਆਪਣੇ ਕੋਲ, 5 ਮਾਡਲ ਗੱਡੀ ਹੈ, 2026 ਤੱਕ ਪਾਸਿੰਗ ਹੈ ਜੀ। ਕੰਡੀਸ਼ਨ ਬਹੁਤ ਵਧੀਆ ਗੱਡੀ ਦੀ, 1,52,000 ਰੁਪਿਆ ਗੱਡੀ ਦੀ ਡਿਮਾਂਡ ਹੈ ਤੇ ਗੱਡੀ ਖੜੀ ਹੈ ਸਰਦੂਲਗੜ੍ਹ ਏਰੀਆ 'ਚ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਬਹੁਤ ਵਧੀਆ, ਸਾਫ਼ ਕੰਡੀਸ਼ਨ ਹੈ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਨਹੀਂ ਮਿਲਣੀ। ਜਾ ਕੇ ਗੱਡੀ ਦੇਖਣੀ ਹੋਵੇ ਆਪਾਂ ਜਾ ਕੇ ਦੇਖ ਸਕਦੇ ਹਾਂ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਸੀਂ ਜਿਵੇਂ ਕਿ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 98 787 ਤੇ 72404 ਮਾਲਕ ਦਾ ਨੰਬਰ ਹੈ। ਮਾਲਕ ਨਾਲ ਗੱਲ ਆਪੇ ਤੁਸੀਂ ਕਰ ਲਿਓ, ਜਿੰਨੀ ਵੀ ਗੱਲ ਕਰਨੀ ਹੈ, ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਤੁਸੀਂ ਕਰਨਾ ਜੇ ਚਾਹੁੰਦੇ ਹੋ ਜੀ।
ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਵਰਨਾ ਗੱਡੀ ਮਾਲਕ ਨੇ ਭੇਜੀ ਹੈ ਜੀ। ਵਰਨਾ ਗੱਡੀ ਆ ਤੇ ਇਹਨਾਂ ਨੇ ਗੱਡੀ ਹੈ ਜਿਹੜੀ ਆਪਦੀ ਆਹ ਸੇਲ ਕਰਨੀ ਹੈ, ਵੇਚਣੀ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰ ਬਹੁਤ ਵਧੀਆ ਪਏ ਨੇ ਤੇ ਮਾਡਲ 13 ਹੈ, ਇੱਕ ਨੰਬਰ ਗੱਡੀ ਹੈ। ਕੋਈ ਨਾ ਤਾਂ ਐਕਸੀਡੈਂਟਡ ਹੈ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਡੈਮੇਜ ਹੈ। ਵਧੀਆ ਮਾਲਕ ਨੇ ਰੱਖੀ ਹੋਈ ਹੈ। ਬਠਿੰਡੇ ਮਾਲਕ ਦੇ ਘਰੇ ਗੱਡੀ ਖੜੀ ਹੈ। 3,75,000 ਰੁਪਿਆ ਡਿਮਾਂਡ ਹੈ, 13 ਮਾਡਲ ਹੈ ਜੀ। ਬਾਕੀ ਤੁਸੀਂ ਆਪੇ ਗੱਲ ਕਰ ਲਿਓ, ਠੀਕ ਹੈ ਜੀ। ਬਾਕੀ ਕਹਿੰਦੇ ਸੀ ਕਿ ਮਾਲਕ ਰੇਟ ਉੱਪਰ ਥੱਲੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਆਪਾਂ ਅੰਦਰੋਂ ਗੱਲ ਕਰੀਏ ਗੱਡੀ ਦੇ, ਮਾਲਕ ਨੇ ਸਾਰਾ ਕੁਝ ਦੱਸਿਆ ਵੀ ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਵਰਕਿੰਗ 'ਚ ਨੇ, ਏਸੀ ਹੀਟਰ ਵਗੈਰਾ ਸਾਰਾ ਕੁਝ ਬਹੁਤ ਵਧੀਆ ਪਿਆ ਤੇ ਚਲਾਉਣ ਦੇ ਵਿੱਚ ਇੱਕ ਨੰਬਰ ਗੱਡੀ ਆ, ਸਾਰਾ ਕੰਮ ਕਰਵਾ ਰੱਖਿਆ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਆਪ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ 74 569 ਤੇ 79730। ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੋਵੇ ਜੀ। ਬਾਕੀ ਵਰਨਾ ਗੱਡੀ ਤੁਸੀਂ ਦੇਖ ਲਈ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ, ਸਵਿਫਟ ਗੱਡੀ ਹੈ ਤੇ ਕਈ ਤਰ੍ਹਾਂ ਦੀਆਂ ਹੋਰ ਵੀ ਗੱਡੀਆਂ ਖੜੀਆਂ ਘੱਟ ਰੇਟਾਂ 'ਚ, ਸਾਰੀ ਆਪਾਂ ਗੱਲ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ ਤੇ ਜਿਨ੍ਹਾਂ ਨੇ ਕਰ ਲਿਆ WhatsApp number ਆਪਣਾ ਨੋਟ, ਬਹੁਤ ਬਹੁਤ ਸ਼ੁਕਰੀਆ ਜੀ। ਕਿਉਂਕਿ ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, 78140 38764। ਤੁਸੀਂ ਕੀ ਕਰਨਾ ਜੀ, ਜਿਹੜੀ ਚੀਜ਼ ਵੇਚਣੀ ਹੈ ਉਹਦੀ ਇੱਕ ਵੀਡੀਓ, ਪੂਰੀ ਜਾਣਕਾਰੀ ਉਹਦੀ ਤੇ 5 ਤੋਂ 7 ਵਧੀਆ ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਭੇਜ ਦਿਓ। ਤੇ ਇੱਕ ਬੇਨਤੀ ਕਰੂੰਗਾ ਜੀ, ਜਿਹੜਾ ਰੇਟ ਤੁਸੀਂ ਲਾ ਕੇ ਭੇਜਦੇ ਹੋ ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਜਿੰਨੇ ਤੁਸੀਂ ਆਏ ਹੋ ਜੀ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜੇ ਤੁਸੀਂ ਚੈਨਲ ਤੇ ਵੀ ਪਹਿਲੀ ਵਾਰ ਆਏ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਜ਼ਰੂਰ ਕਰ ਦਿਓ। ਨਾਲ ਇੱਕ ਬੈਲ ਆਈਕਨ ਹੋਊਗਾ ਜੀ, ਉਹਨੂੰ ਆਲ ਤੇ ਸੈੱਟ ਕਰਕੇ ਲਾਜ਼ਮੀ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਆਪਾਂ ਮਸ਼ੀਨਰੀਆਂ ਤੇ ਨਵੀਂ ਵੀਡੀਓ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਹੁਣ ਆਪਾਂ ਸਵਿਫਟ ਗੱਡੀ ਦੀ ਗੱਲ ਕਰਦੇ ਹਾਂ। ਸਵਿਫਟ ਗੱਡੀ ਹੈ, 2013 ਮਾਡਲ ਆ ਤੇ ਸੈਕਿੰਡ ਓਨਰ ਹੈ ਜੀ। 390 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਬਈ ਸੰਗਰੂਰ ਏਰੀਆ 'ਚ, ਨਵੇਂ ਟਾਇਰਾਂ 'ਚ। ਗੱਡੀ ਇੱਕ ਨੰਬਰ ਹੈ, ਚਲਾਉਣ ਦੇ ਵਿੱਚ ਇੱਕ ਨੰਬਰ ਹੈ, ਇੰਜਣ ਗੇਅਰ ਬਹੁਤ ਵਧੀਆ, ਸਾਫ ਕੰਡੀਸ਼ਨ ਦੀ, ਨਵੀਂ ਆਪਾਂ ਇੱਕ ਤਰ੍ਹਾਂ ਦੀ ਗੱਡੀ ਕਹਿ ਸਕਦੇ ਹਾਂ। ਮਾਡਲ ਚਾਹੇ 13, ਪਰ ਗੱਡੀ ਦੀ ਹਾਲਤ ਜਮਾਂ ਨਵੀਂ ਵਾਂਗੂ ਪਈ ਹੈ। 390 ਡਿਮਾਂਡ ਹੈ, ਸੰਗਰੂਰ ਖੜੀ ਹੈ ਜੀ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਤੇ ਜਿਨ੍ਹਾਂ ਦੀ ਗੱਡੀ ਜਿਹੜੇ ਮਾਲਕ ਨੇ 98 721 43 977, ਆਹ ਮਾਲਕ ਦਾ ਨੰਬਰ ਹੈਗਾ।
ਹੁਣ ਆਪਾਂ ਵੈਗਨਰ LXI ਗੱਡੀ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਕਾਫੀ ਡਿਮਾਂਡ ਆ ਰਹੀ ਸੀਗੀ ਵੈਗਨਰ ਗੱਡੀ ਵਾਸਤੇ ਤੇ ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚੇ ਆ। ਗੱਡੀ ਦੀ ਕੰਡੀਸ਼ਨ A1 ਹੈ। ਵੀਡੀਓ ਇਹਨਾਂ ਨੇ ਬਹੁਤ ਚੰਗੀ ਬਣਾ ਕੇ ਭੇਜੀ ਆ ਤੇ ਤੁਸੀਂ ਸਾਰੇ ਜਣੇ ਇਸ ਤਰ੍ਹਾਂ ਦੀ ਵੀਡੀਓ ਇੱਕ ਲਾਜ਼ਮੀ ਬਣਾ ਕੇ ਭੇਜਿਆ ਕਰੋ, ਚਾਹੇ ਗੱਡੀ ਦੀ, ਚਾਹੇ ਮੋਟਰਸਾਈਕਲ ਦੀ, ਚਾਹੇ ਕੋਠੀ ਦੀ ਤੁਸੀਂ ਐਡ ਕਰਵਾਉਣੀ ਹੋਵੇ। 27 ਤੱਕ ਦੀ ਪਾਸਿੰਗ ਹੈ, 7 ਮਾਡਲ ਗੱਡੀ ਹੈ, 1,20,000 ਰੁਪਿਆ ਇਸ ਗੱਡੀ ਦੀ ਡਿਮਾਂਡ ਹੈ। ਗੱਡੀ ਖੜੀ ਹੈ ਕਪੂਰਥਲੇ ਏਰੀਆ 'ਚ ਤੇ ਨਵੇਂ ਟਾਇਰਾਂ 'ਚ। ਗੱਡੀ ਦੀ ਹਾਲਤ ਬਹੁਤ ਵਧੀਆ ਪਈ ਹੈ, ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਨੰਬਰ ਹੈ 7814706759। ਇਸ ਨੰਬਰ ਤੇ ਗੱਲ ਤੁਸੀਂ ਸਾਰੇ ਜਣੇ ਲਾਜ਼ਮੀ ਕਰ ਲਿਓ ਜੀ। ਹੁਣ ਤੁਸੀਂ ਦੇਖੋ ਜੀ, ਇੱਕ ਆਪਣੇ ਕੋਲੇ ਗੱਡੀ ਪਹੁੰਚੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਆਹ ਗੱਡੀ ਹੈ ਬਹੁਤ ਵਧੀਆ, ਚਲਾਉਣ ਦੇ ਵਿੱਚ ਬਹੁਤ ਵਧੀਆ। ਬਾਡੀ ਲਾਈਨ ਤੁਹਾਡੇ ਸਾਹਮਣੇ ਹੈ ਜੀ, ਬਾਡੀ ਲਾਈਨ ਇੱਕ ਨੰਬਰ ਹੈ ਜੀ। ਤੇ ਅੰਦਰੋਂ ਵੀ ਗੱਡੀ ਬਹੁਤ ਵਧੀਆ ਪਈ ਆ ਤੇ ਬਾਹਰੋਂ ਕੰਡੀਸ਼ਨ ਤੁਹਾਡੇ ਸਾਹਮਣੇ ਆ। 65,000 ਰੁਪਿਆ ਸਿਰਫ ਇਸ ਗੱਡੀ ਦੀ ਡਿਮਾਂਡ ਆਪਣੇ ਕੋਲੇ ਲਾ ਕੇ ਮਾਲਕ ਨੇ ਭੇਜੀ ਆ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆ ਆਪਾਂ ਸਕਰੀਨ ਤੇ ਦੇ ਦਾਂਗੇ। ਤੇ ਪਹਿਲਾਂ ਤੁਸੀਂ ਬਾਕੀ ਦੀ ਜਿਹੜੀ ਜਾਣਕਾਰੀ ਉਹ ਲੈ ਲਓ। ਰੋਹਤਕ ਗੱਡੀ ਖੜੀ ਹੈ ਤੇ 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਚਲਾਉਣ ਦੇ ਵਿੱਚ ਬਹੁਤ ਵਧੀਆ, ਇੰਜਣ ਗੇਅਰ ਬਹੁਤ ਵਧੀਆ, ਦਿੱਲੀ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 87085 ਤੇ 72133 ਆਹ ਮਾਲਕ ਦਾ ਨੰਬਰ ਹੈਗਾ। ਗੱਲ ਆਪਾਂ ਪੂਰੀ ਕਰ ਲਈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਸਾਰੀ ਗੱਡੀਆਂ ਦੀ ਆਪਾਂ ਗੱਲ ਕਰ ਲਈ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਜਲਦੀ ਤੋਂ ਜਲਦੀ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਐਡ ਆਪਾਂ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਚਾਹੀਦੀ ਹੈ ਦੱਸੋ ਮੈਨੂੰ।